ਸਾਰੀ ਸੰਗਤ ਜਿੰਨੇ ਵੀ ਇਸ ਵੇਲੇ ਦਰਸ਼ਕਾਂ ਦਰਸ਼ਕ ਜੁੜੇ ਹੋਏ ਨੇ, ਉਹਨਾਂ ਨੂੰ ਫਤਿਹ ਬੁਲਾਉਣਾ ਚਾਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਲੌਕਿਕ ਤਸਵੀਰਾਂ ਇਸ ਵੇਲੇ ਤਖਤ ਸ੍ਰੀ patna sahib ਦੀਆਂ ਤੁਸੀਂ ਦੇਖ ਰਹੇ ਹੋ। ਸੋ ਹਾਜ਼ਰੀ ਤੁਸੀਂ ਵੀ ਲਗਵਾ ਸਕਦੇ ਹੋ। ਉਹ ਅਸਥਾਨ ਜਿੱਥੇ ਕਲਗੀਧਰ ਪਾਤਸ਼ਾਹ ਜੀ ਨੇ ਮੁਬਾਰਕ ਚਰਨ ਪਾਏ, ਇਸ ਅਸਥਾਨ ਤੇ ਧਰਤੀ ਨੂੰ ਮੁਬਾਰਕ ਕੀਤਾ ਸੀ ਜਦੋਂ ਉਹਨਾਂ ਨੇ ਇਸ ਅਸਥਾਨ ਤੇ ਜਨਮ ਲਿਆ ਸੀ। ਸੋ ਤਸਵੀਰਾਂ ਤਖਤ ਸ੍ਰੀ patna sahib ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੋ ਇਸ ਵੇਲੇ, ਕਿਉਂਕਿ ਇਹ ਉਹ ਮੁਕੱਦਸ ਸਥਾਨ ਹੈ ਜਿੱਥੇ ਅੱਜ ਤੋਂ ਸ਼ੁਰੂ ਹੋ ਰਹੇ ਨੇ ਤਿੰਨ ਰੋਜ਼ਾ ਸਮਾਗਮ। ਸੋ ਤਿੰਨ ਰੋਜ਼ਾ ਸਮਾਗਮ ਦੇ ਵਿੱਚ ਅੱਜ ਤੋਂ ਕਵੀ ਦਰਬਾਰ ਸ਼ੁਰੂ ਹੋਵੇਗਾ ਸ਼ਾਮ ਵੇਲੇ। ਸੋ ਸੰਗਤਾਂ ਦੂਰੋਂ ਨੇੜਿਓਂ ਪਹੁੰਚੀਆਂ ਹੋਈਆਂ ਨੇ। ਤੁਸੀਂ ਇਸ ਵੇਲੇ ਜਿਹੜੇ ਦਰਸ਼ਨ ਕਰ ਰਹੇ ਹੋ ਤਖਤ ਸ੍ਰੀ patna sahib ਦੇ, ਇੱਥੇ ਅੱਜ ਸ਼ਾਮ ਨੂੰ ਕਵੀ ਦਰਬਾਰ ਸੱਜਣਗੇ। ਪਿੱਛੇ ਦੀਵਾਨ ਹਾਲ ਸਜੇ ਹੋਏ ਨੇ, ਫੁੱਲਾਂ ਦੇ ਨਾਲ ਇਸ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸਜਾਇਆ ਗਿਆ। ਇਸ ਤੋਂ ਇਲਾਵਾ ਕੱਲ ਦਾ ਦਿਨ ਜਿਹੜਾ ਰਹੇਗਾ ਉਹ ਖਾਸ ਰਹੇਗਾ, ਕਿਉਂਕਿ ਨਗਰ ਕੀਰਤਨ ਪੂਰੇ patna sahib ਦੇ ਵਿੱਚ ਸਜਾਇਆ ਜਾਵੇਗਾ। ਗੁਰਦੁਆਰਾ ਗਊ ਘਾਟ ਵਿਖੇ ਤੋਂ ਇਹ ਅਲੌਕਿਕ ਜਿਹੜਾ ਨਗਰ ਕੀਰਤਨ ਸਜਾਇਆ ਜਾਏਗਾ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਹਜੂਰੀ ਸਾਹਿਬ ਦੇ ਵਿੱਚ। ਸੋ ਉਸ ਤੋਂ ਬਾਅਦ ਚੋਂ ਉਹ ਨਗਰ ਕੀਰਤਨ ਵੱਖ-ਵੱਖ ਬਾਜ਼ਾਰਾਂ ਚੋਂ ਹੁੰਦਾ ਹੋਇਆ ਤਖਤ ਸ੍ਰੀ patna sahib ਵਿਖੇ ਆ ਕੇ ਸਮਾਪਤ ਹੋਵੇਗਾ। ਸੋ ਇੱਥੇ ਪਹੁੰਚੇਗਾ। ਔਰ ਤੀਜੇ ਦਿਨ ਖਾਸ ਤੌਰ ਤੇ ਜਿਸ ਦਿਨ ਪ੍ਰਕਾਸ਼ ਪੁਰਬ ਹੈ, ਉਸ ਦਿਨ ਖਾਸ ਮੌਕੇ ਦੇ ਉੱਤੇ ਸੋ ਵੱਡੇ ਦੀਵਾਨ ਤਾਂ ਸਜਣਗੇ, ਹਜੂਰੀ ਰਾਗੀ ਵੀ ਵੱਖ-ਵੱਖ ਥਾਵਾਂ ਤੋਂ ਪਹੁੰਚਣਗੇ। ਸੋ ਮੁੱਖ ਮਹਿਮਾਨ ਉਸ ਦਿਨ ਖਾਸ ਮੌਕੇ ਤੇ ਪਹੁੰਚਣਗੇ। ਪਰ ਅੱਜ ਦਾ ਦਿਨ ਇਸ ਕਰਕੇ ਵੀ ਖਾਸ ਹੈ, ਅੱਜ ਦੇ ਦਿਨ ਜਿਵੇਂ ਕਿ ਇਹਨਾਂ ਸਮਾਗਮਾਂ ਦੀ ਜਿਹੜੀ ਹੈ ਸ਼ੁਰੂਆਤ ਹੋਣ ਵਾਲੀ ਹੈ। ਸੋ ਥੋੜੀ ਦੇਰ ਦੇ ਵਿੱਚ ਪ੍ਰਭਾਤ ਫੇਰੀ ਜਿਹੜੀ ਸਵੇਰ ਵੇਲੇ ਚਾਲੇ ਪਾ ਕੇ ਗਈ ਸੀ ਇਸੇ ਸਥਾਨ ਤੋਂ, ਤੇ ਹੁਣੇ ਆ ਕੇ ਥੋੜੀ ਦੇਰ ਤੱਕ ਸਮਾਪਤ ਹੋਵੇਗੀ। ਸੋ ਇਹ ਤਸਵੀਰਾਂ ਰੰਗ ਬਰੰਗੀਆਂ ਲਾਈਟਾਂ ਦੇ ਨਾਲ ਤਖਤ ਸ੍ਰੀ patna sahib ਨੂੰ ਪੂਰੀ ਤਰ੍ਹਾਂ ਦੇ ਨਾਲ ਸਜਾ ਕੇ ਪੂਰਾ ਅਲੌਕਿਕ ਨਜ਼ਾਰਾ ਸੰਗਤਾਂ ਮਾਣ ਰਹੀਆਂ ਨੇ। ਅੰਦਰ ਇਸ ਵੇਲੇ ਸ਼ਬਦ ਕੀਰਤਨ ਚੱਲ ਰਿਹਾ ਹੈ, ਇਲਾਹੀ ਬਾਣੀ ਚੱਲ ਰਹੀ ਹੈ। ਸੋ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਕਿਉਂਕਿ ਇਸ ਵੇਲੇ ਮੌਸਮ ਦੀ ਵੀ ਜੇਕਰ ਗੱਲ ਕਰੀਏ, ਬਿਹਾਰ ਦੇ ਵਿੱਚ, ਪਟਨਾ ਦੇ ਵਿੱਚ ਖਾਸ ਤੌਰ ਤੇ ਇਸ ਵੇਲੇ ਮੌਸਮ ਇੱਕਦਮ ਬਹੁਤ ਜ਼ਿਆਦਾ ਠੰਡਾ ਹੋ ਗਿਆ। ਠੰਡ ਇੰਨੀ ਜ਼ਿਆਦਾ ਵੱਧ ਗਈ ਹੈ। ਸੰਗਤਾਂ ਦੇ ਰਹਿਣ ਦੇ ਲਈ, ਰੱਖ ਰਖਾਵ ਦੇ ਲਈ ਪੂਰੀ ਤਰ੍ਹਾਂ ਪ੍ਰਬੰਧ ਕੀਤੇ ਗਏ ਨੇ, ਸੇਵਾਵਾਂ ਲਗਾਤਾਰ ਚੱਲ ਰਹੀਆਂ ਨੇ। ਸੋ ਇਹੋ ਅਰਦਾਸ ਕਰਦੇ ਹਾਂ ਮਾਲਕ ਦੇ ਚਰਨਾਂ ਦੇ ਵਿੱਚ ਕਿ ਹਰ ਕਿਸੇ ਦਾ ਦਿਨ ਔਰ ਇਹ ਸਾਲ ਵੀ ਵਧੀਆ ਚੜ੍ਹੇ। ਔਰ ਇਹ ਦਰਸ਼ਨ ਜਿਹੜੇ ਇਸ ਵੇਲੇ ਤੁਸੀਂ ਕਰ ਰਹੇ ਹੋ, ਸੋ ਕਈ ਵਾਰ ਤਾਂ ਸੰਗਤਾਂ ਇੱਥੇ ਨਹੀਂ ਪਹੁੰਚ ਪਾਉਂਦੀਆਂ। ਸੋ ਇੱਕ ਕੋਸ਼ਿਸ਼ ਹੈ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਦੇ ਇਸ ਕੈਮਰੇ ਦੀ, ਟੀਵੀ ਦੇ ਜ਼ਰੀਏ, ਸਕਰੀਨ ਦੇ ਜ਼ਰੀਏ ਤੁਹਾਨੂੰ ਇਸ ਅਲੌਕਿਕ ਸਥਾਨ ਦੇ ਦਰਸ਼ਨ ਕਰਾਈਏ, ਜਿੱਥੇ ਕਦੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਬਾਲ ਰੂਪ ਦੇ ਵਿੱਚ ਕਈ ਲੀਲਾਵਾਂ ਖੇਡੀਆਂ ਸਨ, ਸੋ ਰਚੀਆਂ ਸਨ। ਸੋ ਬਹੁਤ ਸਾਰੇ ਇਤਿਹਾਸਿਕ ਜਿਹੜੀਆਂ ਕਹਾਣੀਆਂ, ਜਿਹੜੀਆਂ ਗੱਲਾਂ ਨੇ, ਉਹ ਇਸ ਸਥਾਨ ਦੇ ਨਾਲ ਵੀ ਜੁੜੀਆਂ ਹੋਈਆਂ ਨੇ। ਸੋ ਤੁਹਾਨੂੰ ਪੂਰਾ ਦਿਨ ਵੱਖ-ਵੱਖ ਥਾਵਾਂ ਤੇ ਜਿੱਥੇ ਬਾਲ ਗੋਪਾਲ ਰੂਪ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਜਿੱਥੇ ਖੇਡਾਂ ਖੇਡੀਆਂ ਸਨ, ਜਿੱਥੇ ਕਦਮ ਧਰੇ ਸਨ, ਜਿੱਥੇ ਉਹ ਪਹੁੰਚੇ ਸਨ, ਸੋ ਉਹਨਾਂ ਥਾਵਾਂ ਦੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾਉਂਦੇ ਰਵਾਂਗੇ। ਸੰਗਤਾਂ ਜਿਹੜੀਆਂ ਆ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ, ਉਹਨਾਂ ਦੇ ਨਾਲ ਵੀ ਕੋਸ਼ਿਸ਼ ਕਰਾਂਗੇ ਕਿ ਗੱਲਬਾਤ ਕਰੀਏ, ਉਹਨਾਂ ਦੇ ਨਾਲ ਗੱਲਬਾਤ ਹੋ ਪਾਏ। ਸਤਿ ਸ਼੍ਰੀ ਅਕਾਲ ਬਾਬਾ ਜੀ।
ਫਤਿਹ ਜੀ।
ਤੁਸੀਂ ਕਿੱਥੋਂ ਪਹੁੰਚੇ ਹੋ?
ਅਨੰਦਪੁਰ ਸਾਹਿਬ ਤੋਂ ਜੀ।
ਠੀਕ ਹੈ, ਅਨੰਦਪੁਰ ਸਾਹਿਬ, ਉੱਥੇ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਇੱਥੇ ਵੀ ਤਖਤ ਸ੍ਰੀ patna sahib.
ਜੀ ਜੀ ਹਾਂ।
ਕਿੱਦਾਂ ਲੱਗ ਰਿਹਾ ਦਰਸ਼ਨ ਕਰਕੇ? ਪਹਿਲੀ ਵਾਰ ਪਹੁੰਚੇ?
ਹਾਂ, ਮੈਂ ਦੂਸਰੀ ਵਾਰ ਆਇਆ ਜੀ। ਮਹਾਰਾਜ ਨੇ ਕਿਰਪਾ ਕੀਤੀ ਹੈ, ਦੂਸਰੀ ਵਾਰ ਪਹੁੰਚਣ ਦਾ ਮੌਕਾ ਮਿਲਿਆ। ਬੜੇ ਭਾਗਾਂ ਵਾਲੇ ਸਮਝਦੇ ਆਪਾਂ ਆਪ ਨੂੰ।
ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਚੰਗਾ ਲੱਗ ਰਿਹਾ ਜੀ, ਬਹੁਤ। ਪ੍ਰਬੰਧ ਦੇ ਵਿੱਚ ਤਾਂ ਕੋਈ ਕਮੀ ਲੱਗ ਨਹੀਂ ਰਹੀ, ਠੀਕ ਹੈ। ਹਾਂਜੀ, ਹਾਂ, ਪੰਜ ਦਿਨ ਰੁਕਾਂਗੇ ਜੀ। ਹਾਂ ਹਾਂ।
ਸੰਗਤਾਂ ਦੇ ਨਾਲ ਆਏ ਹੋ ਤੁਸੀਂ?
ਸੰਗਤਾਂ ਦੇ ਨਾਲ ਅਸੀਂ ਘੱਟੋ ਘੱਟ ਪਚਾਨਵੇਂ ਪਚਾਨਵੇਂ ਸੰਗਤਾਂ ਨੇ। ਹਾਂਜੀ।
ਖਾਲਸਾ ਵਾਹਿਗੁਰੂ। ਅਸੀਂ ਜ਼ਿਲ੍ਹਾ ਲੁਧਿਆਣਾ ਤੋਂ, ਪਿੰਡ ਸਾਇਆ ਕਲਾਂ ਤੋਂ। ਨਹੀਂ, ਤੀਜੀ ਦਫਾ ਆਏ ਹਾਂ ਜੀ। ਬਹੁਤ ਵਧੀਆ ਪ੍ਰੋਗਰਾਮ ਲੱਗਦਾ ਹੈ ਜਾਂ ਇੱਥੇ ਲੰਗਰ ਲਗਾਤੇ हम स्कूल में हर साल में आके। ਗੁਰੂ ਘਰ बहुत अच्छा लगता है। पंजाब में आए हम।
ਪਹਿਲਾਂ ਵੀ ਕਦੇ ਆਏ ਹੋ?
हाँ जी, तीन दफ़ा आया पहला। हाँ जी, हाँ, परिवार भी ਅੱਗੇ ਆਇਆ। हाँ जी, ਆ ਲੰਗਰ ਲਗਾਤੇ हैं ਨਾਲ ਹੀ ਸਕੂਲ ਚ ਅਸੀਂ ਹਰ ਸਾਲ में आके।
ਕੀ ਸਿੱਖਿਆ ਮਿਲਦੀ ਹੈ ਗੁਰੂ ਗੋਬਿੰਦ ਸਿੰਘ ਜੀ? ਕੀ ਸਿੱਖਿਆ ਮਿਲਦੀ ਹੈ?
ਬਹੁਤ ਵਧੀਆ ਮਿਲਦਾ ਜੀ। ਪਹਿਲਾਂ ਦੀ ਬਹੁਤ ਅੱਛੀ ਸਿੱਖਿਆ ਮਿਲਦੀ ਹਨ ਜਾਂ ਪੰਦਰਾਂ ਸੋਲਾਂ ਸਾਲ ਦੀ ਉਮਰ ਸੀ, ਬਹੁਤ ਸਿੱਖਿਆ, ਬਹੁਤ ਗੁਰੂ ਘਰ ਗਏ, ਲੜ ਲੱਗੇ ਹੋਏ ਅਸੀਂ। ਹਾਂਜੀ, ਵਾਹਿਗੁਰੂ ਕਾ ਖਾਲਸਾ ਵਾਹਿਗੁਰੂ।
ਸੋ ਸੰਗਤਾਂ ਜਿਹੜੀਆਂ ਨੇ ਦੂਰੋਂ ਨੇੜਿਓਂ ਪਹੁੰਚ ਰਹੀਆਂ ਨੇ। ਸੋ ਅ, ਅ, ਦੇਖਿਆ ਤੁਸੀਂ ਅ, ਤਖਤ ਸ੍ਰੀ ਅਨੰਦਪੁਰ, ਅ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਸੰਗਤਾਂ ਪਹੁੰਚੀਆਂ, ਕੋਈ ਲੁਧਿਆਣੇ ਤੋਂ ਪਹੁੰਚੇ ਹੈ। ਸੋ ਜ਼ਰੂਰੀ ਨਹੀਂ ਪੰਜਾਬ ਤੋਂ ਹੀ ਨਹੀਂ, ਪਰ ਬਿਹਾਰ ਦੇ ਵੀ ਕੋਨੇ-ਕੋਨੇ ਤੋਂ, ਭਾਰਤ ਦੇ ਕੋਨੇ-ਕੋਨੇ ਤੋਂ ਜਿਨ੍ਹਾਂ ਦਾ ਜੁ- ਅ, ਲਗਾਵ ਹੈ ਅ, ਇਸ ਸਥਾਨ ਦੇ ਨਾਲ, ਜੋ ਸੰਗਤਾਂ ਦਰਸ਼ਨ ਕਰਨ ਆ ਰਹੀਆਂ ਨੇ। ਸੋ ਤੁਸੀਂ ਦੇਖ ਰਹੇ ਹੋ ਸੰਗਤਾਂ ਹੁਣ ਲਗਾਤਾਰ ਵੱਧ ਰਹੀਆਂ ਨੇ, ਠੰਡ ਦੀ ਕੋਈ ਪਰਵਾਹ ਨਹੀਂ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਪਹੁੰਚੀ ਹੈ ਸੰਗਤ?
ਹਜੂਰ ਹਜੂਰ ਸਾਹਿਬ ਨਾਂਦੇੜ ਤੋਂ ਆਏ ਹੈ।
ਅਸੀਂ ਹਜੂਰ ਸਾਹਿਬ ਨਾਂਦੇੜ, ਮਹਾਰਾਸ਼ਟਰ।
ਮਹਾਰਾਸ਼ਟਰ।
ਹਾਂਜੀ ਹਾਂਜੀ, ਮਹਾਰਾਸ਼ਟਰ।
ਮਹਾਰਾਸ਼ਟਰ ਤੋਂ ਪਹੁੰਚੇ।
ਮਹਾਰਾਸ਼ਟਰ।
ਉੱਥੇ ਵੀ ਤਖਤ ਅ, ਤਖਤ ਸਾਹਿਬ ਸੁਸ਼ੋਭਿਤ ਹੈ। ਹਾਂਜੀ,
ਜਿੱਥੇ ਅੰਤਿਮ ਸਥਾਨ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਦੀ ਪਰ- ਪਰੰਪਰਾ ਸਮਾਪਤ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦਿੱਤੀ ਸੀ, ਉਹ ਸਥਾਨ ਹੈ ਵੱਡਾ। ਉਹ ਇਹ ਜਨਮ ਸਥਾਨ ਹੈ। ਇੱਥੇ ਵੀ ਅਸੀਂ ਦਰਸ਼ਨ ਕਰਨ ਵਾਸਤੇ ਆਏ। ਇੱਥੇ ਦਾ ਪ੍ਰਬੰਧ ਬਹੁਤ ਚੰਗਾ ਦਿਸ ਰਿਹਾ ਹੈ, ਬਹੁਤ ਰੌਣਕ ਹੈ, ਮੇਲੇ ਹੈ, ਬਹੁਤ ਚੰਗਾ ਹੈ। ਹਾਂਜੀ, ਤਿੰਨ ਦਿਨ ਬਿਲਕੁਲ, ਜਨਮ ਦਿਨ ਪੂਰਾ ਮਨਾ ਕੇ ਪੂਰਾ ਮਨਾ ਕੇ ਜਾਵਾਂਗੇ ਨਾ।
ਮਨਾ ਜਾਣ
ਬਿਲਕੁਲ ਬਿਲਕੁਲ, ਪੂਰਾ ਨਗਰ ਕੀਰਤਨ ਵਗੈਰਾ ਸਾਰਾ ਦੇਖ ਕੇ, ਸਾਰੇ ਕੀਰਤਨ ਕੀਰਤਨ ਸਮਾਗਮ ਵਗੈਰਾ ਸਾਰਾ ਲਾਹਾ ਲੈਂਗੇ ਸਾਰਾ ਦਿਨ।
ਪੂਰਾ ਮਨਾ ਕੇ ਵਾਹਿਗੁਰੂ ਦੀ
ਬਸ ਠੀਕ ਹੈ।
ਉੱਥੇ ਹਜੂਰ ਸਾਹਿਬ ਦੇ ਰਹਿਣ ਵਾਲੇ ਸਾਰੇ ਬੰਦੇ ਨਾਲ ਨਾਲ ਇਕੱਠੇ ਆਏ, ਬੜਾ ਚੰਗਾ ਲੱਗਿਆ। ਇੰਤਜ਼ਾਮ ਸਾਰਾ ਕੁਝ ਠੀਕ ਠਾਕ ਹੈਗਾ, ਬਸ ਹੋਰ ਕੁਝ।
ਉੱਥੇ ਵੀ ਤੁਸੀਂ ਦਰਸ਼ਨ ਕਰਦੇ ਹੋਵੋਗੇ ਰੋਜ਼ ਗੁਰੂ ਘਰ ਦੇ, ਤੇ ਇੱਥੇ ਵੀ ਇਸ ਸਥਾਨ ਤੇ
ਡੇਲੀ ਸਵੇ- ਸਵੇਰੇ ਸ਼ਾਮ, ਡੇਲੀ ਸਵੇਰੇ ਸ਼ਾਮ ਦੋ ਵੇਰ ਦਰਸ਼ਨ ਜ਼ਰੂਰ ਕਰਨਾ ਹੈ। ਅ- ਸਾਡਾ ਕੰਮ ਹੀ, ਰਿਟਾਇਰ ਬੰਦੇ, ਸਾਰੇ ਰਿਟਾਇਰ ਬੰਦੇ ਹੈ, ਇਹ ਕੰਮ ਹੈ ਸਾਡਾ।
ਬੜੇ ਕਰਮਾਂ ਵਾਲਿਆਂ ਨੂੰ ਮਿਲਦੇ ਨੇ ਇਹ ਦਰਸ਼ਨ।
ਹਾਂ ਜੀ, ਬਿਲਕੁਲ ਬਿਲਕੁਲ। ਮੈਂ ਤਿੰਨ ਸੌ ਇਕਵੰਜਾ ਸਾਲ ਵਿੱਚ ਵੀ ਆਇਆ ਸੀ, ਜਦ ਤਿੰਨ ਸੌ ਪੰਜਾਹ ਮੰਨ ਲਿਆ ਨਾ, ਉਸ ਵੇਲੇ ਵੀ ਉੱਥੇ ਵੀ ਠਹਿਰਾ ਸੀ ਬਾਈਪਾਸ ਤੇ ਟੈਂਟ ਹਾਊਸ ਤੇ। ਬੜਾ ਚੰਗਾ ਪ੍ਰਬੰਧ ਸੀ ਉਸ ਵੇਲੇ ਵੀ, ਆਟੋ ਫ੍ਰੀ, ਬੱਸ ਫ੍ਰੀ, ਲੰਗਰ ਵਗੈਰਾ ਸਭ ਅਰੇਂਜਮੈਂਟ ਬਹੁਤ।
ਬਿਹਾਰ ਗਵਰਨਮੈਂਟ ਨੇ ਚੰਗਾ ਪ੍ਰਬੰਧ किया था, था ਨੀਤੀਸ਼ ਕੁਮਾਰ।
ਬਿਹਾਰ ਸਰਕਾਰ ਦਾ ਬਹੁਤ ਚੰਗਾ ਕੰਮ ਹੈ।
ਬਹੁਤ ਚੰਗਾ ਗਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਸੰਗਤਾਂ ਦੂਰੋਂ ਨੇੜਿਓਂ, ਇਹ ਮਹਾਰਾਸ਼ਟਰ ਤੋਂ ਸੰਗਤ ਆਈ ਸੀ, ਇਹ ਸੰਗਤ ਲੱਗਦਾ ਪੰਜਾਬ ਤੋਂ ਆਈ ਹੈ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਬਾਬਾ ਜੀ, ਕਿੱਥੋਂ ਆਏ ਹੋ ਜੀ?
ਅਸੀਂ ਅੰਮ੍ਰਿਤਸਰ ਤੋਂ ਆਏ ਜੀ, ਅੰਮ੍ਰਿਤਸਰ। ਹਾਂਜੀ।
ਗੁਰੂ ਦੀ ਨਗਰੀ ਤੋਂ ਪਹੁੰਚੇ ਹੋ, ਸਿਫਤੀ ਦੇ ਘਰ ਤੋਂ ਪਹੁੰਚੇ ਹੋ।
ਹਾਂਜੀ, ਬੜੀ ਮਹਾਰਾਜ ਦੀ ਕਿਰਪਾ, ਬੜੇ ਮਨ ਵੇਖ ਕੇ ਆਨੰਦ ਹੋਇਆ, ਬੜੀ ਖੁਸ਼ੀ ਆਈ। ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਕਿਰਪਾ ਕੀਤੀ ਸਾਡੀ ਤੇ। ਚਲੋ।
ਸੇਵਾ ਕਰਨ ਆਏ ਹੋ, ਸੇਵਾ ਕਰਨ ਪਹੁੰਚੇ ਹੋ ਜਾਂ ਮੱਥਾ ਟੇਕਣ?
ਨਹੀਂ, ਮ- ਮੱਥਾ ਵੀ ਟੇਕਣਾ, ਸੇਵਾ ਕਰਨੀ, ਦੋਵੇਂ ਕੰਮ ਕਰਨੇ ਜੀ। ਸੇਵਾ ਵੀ ਕਰਨੀ ਤੇ ਮੱਥਾ ਵੀ ਟੇਕਣਾ।
ਬਾਬਾ ਜੀ ਦਾ ਪ੍ਰਕਾਸ਼ ਸਥਾਨ ਹੈ, ਇਸੇ ਸਥਾਨ ਤੇ ਬਾਬੇ ਬਾਬਾ ਜੀ ਨੇ ਜਨਮ ਲਿਆ ਸੀ। ਕੁਝ ਕਹਿਣਾ ਚਾਹੋਗੇ?
ਅਸੀਂ ਜ- ਅਸੀਂ ਤਾਂ ਮਹਾਰਾਜ ਦੇ ਜਨਮ ਸਥਾਨ ਤੇ ਵੇਖਣੇ ਆ ਜਨਮ ਸਥਾਨ, ਬੜੀ ਕਿਰਪਾ ਹੋਈ ਮਾਲਕ ਨੇ ਸਾਨੂੰ ਲੈਂਦਾ ਤੇ ਉਹਦੀ ਕਿਰਪਾ। ਹਾਂਜੀ, ਬੜੀ ਉਹਦਾ ਉਹਦਾ ਕੋਈ ਦੇਣ ਨਹੀਂ ਸਕਦਾ ਜੀ ਮਹਾਰਾਜ।
ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਅਵਤਾਰ ਧਾਰਿਆ ਵਾ ਤੇ ਉਹਦਾ ਕਰਕੇ ਮਹਾਰਾਜ ਸਾਨੂੰ ਦਰਸ਼ਨ ਦਿਦਾਰੇ ਕਰਾਉਣ ਡਿਆ ਵਾ।
ਉਹ- ਉਹਦਾ ਕੋਈ ਦੇਣ ਨਹੀਂ ਸਕਦਾ।
ਮਹਾਰਾਜ ਕਿਰਪਾ ਕਰੇ। ਮਹਾਂਪੁਰਖਾਂ ਸਾਰਿਆਂ ਨੇ ਲੰਗਰ ਲਾਏ, ਬੜਾ ਤਗੜਾ ਪ੍ਰਬੰਧ ਕੀਤਾ। ਮਹਾਂਪੁਰਖ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਉਹਨਾਂ ਨੇ ਵੀ ਪ੍ਰਬੰਧ ਕੀਤਾ ਵਾ। ਆਨੰਦਗੜ੍ਹ ਕਿਲ੍ਹੇ ਵਾਲੇ ਮਹਾਂਪੁਰਖ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਉਹਨਾਂ ਨੇ ਉਹਨਾਂ ਵੀ ਪੂਰਾ ਪ੍ਰਬੰਧ ਕੀਤਾ। ਮਹਾਂਪੁਰਖ ਸੰਤ ਬਾਬਾ ਗੁਰਬਚਨ ਸਿੰਘ ਜੀ ਦਿੱਲੀ ਵਾਲੇ, ਉਹਨਾਂ ਮਹਾਂਪੁਰਖਾਂ ਨੇ ਬੜਾ ਚੜ੍ਹਦੀ ਕਲਾ ਦਾ ਪ੍ਰਬੰਧ ਕੀਤਾ। ਕਮਰਿਆਂ ਦਾ ਸਾਰਾ ਲੰਗਰ ਬੜੀ ਸ਼ਰਧਾ ਨਾਲ ਚੱਲਣ ਡਏ ਆ ਮਹਾਰਾਜ ਦੀ ਕਿਰਪਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਦਾ ਕੀ ਦੇਣ ਸਕਦਾ ਕਿੱਦਾਂ, ਉਹਦਾ ਕੋਈ ਦੇਣ ਨਹੀਂ ਸਕਦਾ ਜੀ, ਮਾਲਕ ਦਾ ਕੋਈ ਨਹੀਂ ਦੇ ਸਕਦਾ।
ਵਾਕਈ ਇਹ ਸ਼ਹੀਦੀਆਂ, ਇਹ ਕੁਰਬਾਨੀਆਂ ਜੋ ਸਰਬੰਸਦਾਨੀ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀਆਂ ਨੇ, ਉਹ ਵਾਕਈ ਉਹ ਕੋਈ ਨਹੀਂ ਕਰ ਸਕਦਾ, ਕਿਉਂਕਿ ਪੂਰਾ ਪਰਿਵਾਰ ਵਾਰ ਦਿੱਤਾ ਕੌਮ ਦੀ ਖਾਤਰ, ਧਰਮ ਦੀ ਖਾਤਰ, ਕਦੀ ਨਹੀਂ ਡੋਲੇ। ਸੋ ਉਹ ਕੁਰਬਾਨੀਆਂ, ਉਹ ਸ਼ਹਾਦਤ ਦਾ ਸਾਨੀ ਹੈ, ਉਸ ਨੂੰ ਕਦੀ ਭੁਲਾਇਆ ਨਹੀਂ ਜਾ ਸਕਦਾ ਤੇ ਇਸ ਗੱਲ ਨੂੰ ਝੁਠਲਾਇਆ ਨਹੀਂ ਜਾ ਸਕਦਾ। ਇਤਿਹਾਸ ਗਵਾਹ ਹੈ, ਕੌਮ ਦੀ ਖਾਤਰ ਜੋ ਕੁਰਬਾਨੀਆਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਪਾਤਸ਼ਾਹ ਜੀ ਨੇ ਦਿੱਤੀਆਂ, ਵਾਕਈ ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਨਹੀਂ ਕਹਿ ਸਕਦੇ। ਸਿੱਖ ਕੌਮ ਦੇ ਅੱਗੇ ਉਹ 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 ਚੀਜ਼ਾਂ ਨੇ ਜਿਸ ਨੂੰ ਅਸੀਂ ਯਾਦ ਕਰੀਏ, ਚੇਤੇ ਕਰੀਏ, ਸਾਡੀ ਅਣਖ ਜਾਗਦੀ ਹੈ, ਸਾਡੀ ਬਹਾਦਰੀ ਸਾਨੂੰ ਯਾਦ ਆਉਂਦੀ ਹੈ ਕਿ ਗੁਰੂ ਦੇ ਲਾਲਾਂ ਨੇ ਕਿਵੇਂ ਕੁਰਬਾਨੀਆਂ ਕੀਤੀਆਂ ਔਰ ਗੁਰੂ ਫਿਰ ਵੀ ਸਾਡਾ ਡੋਲਿਆ ਨਹੀਂ। ਸੋ ਸੰਗਤਾਂ ਇਸ ਵੇਲੇ ਦੂਰੋਂ ਨੇੜਿਓਂ ਪਹੁੰਚ ਰਹੀਆਂ ਨੇ। ਮੌਸਮ ਭਾਵੇਂ ਜਿੱਦਾਂ ਦਾ ਮਰਜ਼ੀ ਹੋਵੇ, ਪਰ ਸ਼ਰਧਾ ਅਥਾਹ ਹੈ, ਪਿਆਰ ਗੁਰੂ ਦੇ ਲਈ ਬਹੁਤ ਜ਼ਿਆਦਾ ਹੈ। ਸੋ ਅੰਮ੍ਰਿਤਸਰ ਤੋਂ ਸੰਗਤ ਪਹੁੰਚੀ, ਮਹਾਰਾਸ਼ਟਰ, ਜਿੱਥੇ ਤਖਤ ਸ੍ਰੀ ਹਜੂਰ ਸਾਹਿਬ ਸੁਭਾਇਮਾਨ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਾਕਈ ਗੁਰਤਾ ਗੱਦੀ ਦਿੱਤੀ ਸੀ। ਸੋ ਉੱਥੇ ਹੀ ਕਿਹਾ ਸੀ ਉਹਨਾਂ ਨੇ ਕਿ ਗੁਰੂ ਮਾਨਿਓ ਗ੍ਰੰਥ, ਤੇ ਅੱਜ ਉਹ ਅਸਥਾਨ, ਉਹ ਮੁਬਾਰਕ ਅਸਥਾਨ ਹੈ ਉਹ ਜਿੱਥੇ ਅਸੀਂ ਖੜੇ ਹਾਂ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਬਾਲ ਰੂਪ ਧਾਰਿਆ ਸੀ। ਇਸੇ ਅਸਥਾਨ ਤੋਂ ਸ਼ੁਰੂ ਹੁੰਦੀ ਸੀ ਉਹਨਾਂ ਦੇ ਜ਼ਿੰਦਗੀ ਦੇ ਸਫ਼ਰ ਦੀ ਕਹਾਣੀ। ਸੋ ਛੋਟੇ ਬੱਚੇ ਹੋਣ, ਵੱਡੇ ਹੋਣ, ਬਜ਼ੁਰਗ ਹੋਣ, ਸੰਗਤਾਂ ਵਾਕਈ ਇੱਥੇ ਆ ਕੇ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰਦੀਆਂ ਨੇ ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਪੂਰਾ ਦਿਨ ਅਸੀਂ ਤੁਹਾਨੂੰ ਇਹਨਾਂ ਅਸਥਾਨ ਦੇ ਵੱਖ-ਵੱਖ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਨੇ, ਸੋ ਗੁਰਧਾਮ ਨੇ ਅ, patna sahib ਦੇ, ਅਸੀਂ ਉੱਥੋਂ ਦੇ ਤੁਹਾਨੂੰ ਦਰਸ਼ਨ ਕਰਾਈਏ। ਸੋ ਇੱਥੇ ਅ, ਸੰਗਤਾਂ ਲਗਾਤਾਰ ਅ, ਇਸ ਮੁਕੱਦਸ ਅਸਥਾਨ ਜ਼ਰਖੇਜ਼ ਧਰਤੀ ਤੇ ਪਹੁੰਚ ਕੇ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰਦੇ ਨੇ। ਥੋੜੀ ਦੇਰ ਤੱਕ ਜਿਹੜੀ ਅ, ਅੰਮ੍ਰਿਤ ਵੇਲੇ ਪ੍ਰਭਾਤ ਫੇਰੀ ਜਿਹੜੀ ਅ, ਇਸ ਸਥਾਨ ਤੋਂ ਚਾਲੇ ਪਾਏ ਸਨ, ਉਹ ਥੋੜੀ ਦੇਰ ਤੱਕ ਪਹੁੰਚਣ ਵਾਲੀ ਹੈ। ਸੋ ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਅ, ਅ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਪਹੁੰਚੇ ਹੋ ਜੀ?
ਅਸੀਂ ਜੀ ਗੁਰਦਾਸਪੁਰ ਤੋਂ ਆਏ ਹਾਂ ਜੀ। ਹਾਂਜੀ, ਤੇ ਅਸੀਂ ਇੱਥੇ patna sahib Guru Gobind Singh ji ਦੇ ਪ੍ਰਕਾਸ਼ ਪੁਰਬ ਦੇ ਉੱਪਰ ਦਰਸ਼ਨ ਕਰਨ ਆਏ ਹਾਂ ਜੀ, ਤੇ ਬਹੁਤ ਵਧੀਆ ਇੱਥੇ ਆਣ ਕੇ ਆਨੰਦ ਮਿਲਦਾ ਹੈ ਜੀ। ਹਾਂਜੀ, ਬਹੁਤ thank you ਜੀ।